ਸਭ ਤੋਂ ਪਹਿਲਾਂ ਸਭ ਨੂੰ ਗੁੱਡ ਮਾਰਨਿੰਗ ਐਵਰੀਵਨ। ਹਾਂਜੀ, ਪਲੀਜ਼ ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ? ਹਾਂਜੀ, ਪਲੀਜ਼ ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ? ਪਲੀਜ਼ ਮੈਸੇਜ ਕਰਿਆ ਜੇ। ਹਾਂਜੀ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਹਾਂਜੀ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ ਹੈ। ਜੈ ਜਨਤਾ, ਜੈ ਸੰਘਰਸ਼। ਤੁਹਾਨੂੰ ਪਤਾ ਹੀ ਹੈ ਜੋ ਕਿ ਅੱਜ ਮੀਟਿੰਗ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਰੱਖੀ ਗਈ ਹੈ। ਜਿਹੜੇ ਵੀ ਸਾਥੀ ਟੈਟ ਪਾਸ ਨੇ, ਉਹ ਮੀਟਿੰਗ ਵਿੱਚ 11 ਵਜੇ ਸਾਰੇ ਵੱਧ ਤੋਂ ਵੱਧ ਪਹੁੰਚਿਆ ਜੇ, ਜੋ ਅੱਗੇ ਦੀ ਰਣਨੀਤੀ ਬਣਾਈ ਜਾਏ ਔਰ ਜੋ ਕਿ ਅੱਗੇ ਦਾ ਇਸ ਨੂੰ ਪ੍ਰੋਸੈਸ ਨੂੰ ਚਲਾਇਆ ਜਾ ਸਕੇ। ਇਸ ਕਰਕੇ ਜਿਹੜੇ ਵੀ ਸਾਥੀ ETT TET pass ਹੈ, ਉਹ ਅੱਜ ਦਿਨ ਸ਼ਨੀਵਾਰ 11 ਵਜੇ ਪ੍ਰਤਾਪ ਬਾਗ ਜ਼ਰੂਰ ਪਹੁੰਚੋ, ਜੋ ਕਿ ਆਪਣੇ ਵਿਚਾਰ ਦੱਸੋ, ਉਸ ਵਿਚਾਰ ਤੋਂ ਅੱਗੇ ਰਣਨੀਤੀ ਚਲਾਈ ਜਾ ਸਕੇ। ਜੋ ਕੱਲ ਮੀਟਿੰਗ ਮਾਨਸਾ ਵਿੱਚ ਸੀ, ਤੁਹਾਨੂੰ ਸਕਰੀਨ ਉੱਪਰ ਜੋ ਪਿਕਚਰ ਦਿਖਾ ਰਹੇ ਹਾਂ, ਇਹ ਕੱਲ ਮਾਨਸਾ ਵਿੱਚ ਮੀਟਿੰਗ ਹੋਈ ਹੈ, ਬਹੁਤ ਵਧੀਆ ਮੀਟਿੰਗ ਹੋਈ। ਇਸ ਕਰਕੇ ਨਾ ਜੋ ਡਿਸਟ੍ਰਿਕਟ ਲੈਵਲ ਤੇ ਮੀਟਿੰਗਾਂ ਹੋ ਰਹੀ ਹੈ, ਇਸ ਕਰਕੇ ਅੱਜ ਜੋ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਮੀਟਿੰਗ ਹੈ, ਇਸ ਮੀਟਿੰਗ ਵਿੱਚ ਵੀ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਸੰਘਰਸ਼ ਇਹ ਲੜਨਾ ਪੈਣਾ ਹੈ, ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਮਿਲਣਾ। ਫਾਜ਼ਿਲਕਾ ਵਿੱਚ ਮੀਟਿੰਗ ਅੱਜ ਹੈ, ਜੋ ਕੱਲ ਤੁਹਾਨੂੰ ਪਿਕ ਸਕਰੀਨ ਉੱਤੇ ਦਿਖਾ ਰਹੇ ਹਾਂ। ਇਹ ਜੋ ਕੱਲ ਮੀਟਿੰਗ ਮਾਨਸਾ ਵਿੱਚ ਇੱਕ ਮੀਟਿੰਗ ਸੱਦੀ ਗਈ ਸੀ ਔਰ ਉਸ ਮੀਟਿੰਗ ਵਿੱਚ ਜਿਹੜੇ ਸਾਥੀ ਪਹੁੰਚੇ ਨੇ, ਯੂਨੀਅਨ ਵੱਲੋਂ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਕਿਉਂਕਿ ਹੌਲੀ ਹੌਲੀ ਸੰਘਰਸ਼ ਨੂੰ, ਜੋ ਸੰਘਰਸ਼ ਆਪਾਂ ਚਲਾ ਰਹੇ ਹਾਂ, ਇਸ ਸੰਘਰਸ਼ ਨੂੰ ਅੱਗੇ ਵਧਾਈਏ। ਹੌਲੀ ਹੌਲੀ ਗਿਣਤੀ ਵੀ ਆਪਣੀ ਵੱਧ ਰਹੀ ਹੈ ਔਰ ਡਿਸਟ੍ਰਿਕਟ ਲੈਵਲ 'ਤੇ ਮੀਟਿੰਗਾਂ ਵੀ ਚੱਲ ਰਹੀਆਂ ਨੇ, ਕਿਉਂਕਿ ਇੱਕ ਚੰਗੀ ਆਪਾਂ ਭਰਤੀ ਲੈ ਸਕੀਏ ਔਰ ਸਭ ਦੇ ਸਾਥ ਨਾਲ। ਜਿਹੜੇ ਵੀ ਸਾਥੀ ਕੱਲ੍ਹ ਮਾਨਸਾ ਵਿੱਚ ਜਿੰਨਾ ਵੀ ਪਹੁੰਚੇ ਨੇ, ਕੀਮਤੀ ਵਿੱਚੋਂ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ। ਇਸ ਗਿਣਤੀ ਨੂੰ ਆਪਾਂ ਹੋਰ ਵਧਾਈਏ ਔਰ ਜਿਹੜੇ ਵੀ ਲਿੰਕ ਵਿੱਚ ਤੁਹਾਡੇ ਨੇ, ਉਹਨਾਂ ਨੂੰ ਯੂਨੀਅਨ ਨਾਲ ਨਾਲ ਵੱਧ ਤੋਂ ਵੱਧ ਜੋੜੀਏ, ਕਿਉਂਕਿ ਇਹ ਪ੍ਰੋਸੈਸ ਬੜਾ ਲੰਮਾ ਲੜਨਾ ਪੈਣਾ ਹੈ ਔਰ ਪ੍ਰੋਸੈਸ ਲੜੇ ਤੋਂ ਬਗੈਰ ਜਿੱਤਾ ਵੀ ਨਹੀਂ ਜਾਣਾ। ਅੱਜ ਵੀ ਲੜਨਾ ਪੈਣਾ, ਕੱਲ੍ਹ ਵੀ ਲੜਨਾ ਪੈਣਾ। ਇਸ ਕਰਕੇ ਕੱਲ੍ਹ ਜੋ ਮਾਨਸਾ ਵਿੱਚ ਮੀਟਿੰਗ ਹੋਈ ਸੀ, ਬਹੁਤ ਵਧੀਆ ਹੋਈ ਔਰ ਉੱਥੇ ਵੱਧ ਤੋਂ ਵੱਧ ਸਾਥੀ ਪਹੁੰਚੇ ਰਹੇ ਔਰ ਜੋ ਕਿ ਆਪਣੀ ਇਸ ਗਿਣਤੀ ਨੂੰ ਅੱਗੇ ਤੋਂ ਅੱਗੇ ਹੋਰ ਵਧਾਇਆ ਜਾ ਸਕੇ। ਔਰ ਮੰਗ ਪੱਤਰ ਵੀ ਉੱਥੇ ਜੋ ਦਿੱਤਾ ਗਿਆ, ਮਾਨਸੇ ਕੇ ਜੇ ਵੀ ਸਾਥੀ ਪਹੁੰਚੇ ਸੀ, ਉਹਨਾਂ ਇੱਕ ਮੰਗ ਪੱਤਰ ਵੀ ਡੀਸੀ ਆਫਿਸ ਦਿੱਤਾ, ਜੋ ਕਿ ਆਪਣੀਆਂ ਪੋਸਟਾਂ ਬਾਰੇ ਜਾਣੂ ਕਰਾਇਆ ਗਿਆ ਔਰ ਜੋ ਕਿ ਇਹ ਮੰਗ ਪੱਤਰ ਸਿੱਖਿਆ ਮੰਤਰੀ ਤੱਕ ਪਹੁੰਚਾਇਆ ਗਿਆ, ਜੋ ਕਿ ਆਪਣੀ ਮੰਗ ਨੂੰ ਸਿੱਖਿਆ ਮੰਤਰੀ ਤੱਕ ਪਹੁੰਚਾਇਆ ਜਾ ਸਕੇ। ਇਸ ਕਰਕੇ ਨਾ ਸਾਰੇ ਜਣੇ ਤੁਸੀਂ ਵੱਧ ਤੋਂ ਵੱਧ ਸਾਥ ਦਿਓ ਔਰ ਇਸ ਗਿਣਤੀ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਵਧਾ ਸਕੀਏ। ਜੋ ਪਿੱਛੇ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ, ਅਸੀਂ ਵੀ ADC ਸਾਹਿਬ ਨੂੰ ਫਾਜ਼ਿਲਕਾ ਮੰਗ ਪੱਤਰ ਦਿੱਤਾ ਸੀ ਔਰ ਉਹ ਇਸ ਮੰਗ ਪੱਤਰ ਨੂੰ ਵੀ ਸਿੱਖਿਆ ਮੰਤਰੀ ਤੱਕ ਪਹੁੰਚਾਇਆ ਗਿਆ ਸੀ ਔਰ ਆਪਣੀਆਂ ਮੰਗਾਂ ਨੂੰ ਜਾਣੂ ਕਰਾਇਆ ਗਿਆ ਸੀ। ADC ਸਾਹਿਬ ਨੂੰ ਕਿਹਾ ਕਿ ਸਾਡੀ ਆਹ ਮੰਗ ਹੈ, 3 ਸਾਲ ਬੀਤ ਚੁੱਕੇ ਨੇ ਸਰਕਾਰ ਬਣੀ ਨੂੰ, ਅਜੇ ਤੱਕ ETT ਦੀ ਪੋਸਟਾਂ ਨਹੀਂ ਦਿੱਤੀਆਂ। ਉਹਨਾਂ ਕਿਹਾ, ਕੋਈ ਗੱਲ ਨਹੀਂ, ਤੁਹਾਡਾ ਇਹ ਮੰਗ ਪੱਤਰ ਸਿੱਖਿਆ ਮੰਤਰੀ ਤੱਕ ਪਹੁੰਚਾਉਂਦੇ ਹਾਂ, ਤੁਹਾਡਾ ਮਸਲਾ ਹੱਲ ਜ਼ਰੂਰ ਹੋਏਗਾ। ਇਹ ਮਸਲਾ ਹੱਲ ਤਾਂ ਹੀ ਜ਼ਰੂਰ ਹੋਣਾ ਔਰ ਸੰਘਰਸ਼ ਤਾਂ ਹੀ ਅੱਗੇ ਲੜਿਆ ਜਾਣਾ, ਜੇਕਰ ਤੁਸੀਂ ਸਾਰੇ ਸਾਥ ਦਿਓਗੇ। ਅੱਜ ਆਪਣੇ ਕੀਮਤੀ ਵਿੱਚ ਸਮੇਂ ਵਿੱਚੋਂ ਸਮਾਂ ਕੱਢ ਕੇ ਤੁਸੀਂ 11 ਵਜੇ ਫਾਜ਼ਿਲਕਾ ਪ੍ਰਤਾਪ ਬਾਗ ਪਹੁੰਚੋ ਔਰ ਆਪਣੇ ਵਿਚਾਰ ਸੁਣੋ, ਜੋ ਕਿ ਅੱਜ ਮੀਟਿੰਗ 11 ਵਜੇ ਰੱਖੀ ਗਈ ਫਾਜ਼ਿਲਕਾ ਪ੍ਰਤਾਪ ਬਾਗ, ਉਸ ਵਿੱਚ ਤੁਸੀਂ ਸਾਰੇ ਸਾਥੀਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਜੋ ਸਮਾਂ ਹੈ, ਸਮਾਂ 11 ਵਜੇ ਹੈ। ਪਹਿਲਾ ਸਮਾਂ 10 ਵਜੇ ਦਾ ਰੱਖਿਆ ਸੀ, ਕਿਉਂਕਿ ਹੁਣ ਸਮਾਂ ਬਦਲ ਕੇ 11 ਵਜੇ ਦਾ ਕੀਤਾ ਗਿਆ। ਇਸ ਕਰਕੇ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਅੱਜ ਪਹੁੰਚਣਾ ਹੈ ਔਰ ਆਪਾਂ ਇਸ ਗਿਣਤੀ ਨੂੰ ਵੱਧ ਤੋਂ ਵੱਧ ਅੱਗੇ ਵਧਾਈਏ।
ਇੱਕ ਮਿੰਟ ਵੇਟ। ਹਾਂਜੀ, ETT TET pass union ਵੱਲੋਂ ਪੰਜਾਬ ਫਾਜ਼ਿਲਕਾ ਮੀਟਿੰਗ, ਨਵੀਂ ਪੋਸਟਾਂ ਬਾਰੇ ਗੱਲਬਾਤ ਕੀਤੀ ਜਾਏਗੀ ਔਰ ਜੋ ਅੱਜ ਨਵੀਆਂ ਪੋਸਟਾਂ ਬਾਰੇ ਜਾਣੂ ਆਪਾਂ ਮੰਗ ਪੱਤਰ ਡੀਸੀ ਆਫਿਸ ਵੀ ਅੱਜ ਦਿਆਂਗੇ, ਜੋ ਕਿ ਆਪਣੇ ਨਵੇਂ ਡੀਸੀ ਆਏ ਨੇ, ਉਹਨਾਂ ਨੂੰ ਮੈਡਮ ਨੂੰ ਅੱਜ ਮੰਗ ਪੱਤਰ ਨਿਊ ਆਪਾਂ ਅੱਜ ਦਿਆਂਗੇ। ਜੋ ਪਿੱਛੇ ਦਿੱਤਾ ਸੀ ਉਹ ਡੀਸੀ ਮੈਡਮ ਬਦਲ ਗਏ ਨੇ ਔਰ ਜੋ ਨਵੇਂ ਆਏ ਨੇ ਉਹਨਾਂ ਨੂੰ ਵੀ ਆਪਾਂ ਮੰਗ ਪੱਤਰ ਅੱਜ ਦਿਆਂਗੇ। ਹਾਂਜੀ, ਇਸ ਕਰਕੇ ਨਾ ਆਪਣਾ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਤੁਸੀਂ ਜ਼ਰੂਰ ਪਹੁੰਚੋ। 11 ਵਜੇ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ ਔਰ ਆਪਾਂ ਇਸ ਗਿਣਤੀ ਨੂੰ ਵਧਾਈਏ ਔਰ ਆਪਾਂ ਇਸ ਸੰਘਰਸ਼ ਨੂੰ ਜੋ ਚਲਾ ਰਹੇ ਹਾਂ, ਇਸ ਸੰਘਰਸ਼ ਨੂੰ ਆਪਾਂ ਵਧੀਆ ਕਰ ਸਕੇ। ਜੋ ਅੱਜ ਮੀਟਿੰਗ ਰੱਖੀ, ਇਸ ਮੀਟਿੰਗ ਵਿੱਚ ਫਾਜ਼ਿਲਕਾ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ, ਜੋ ਕਿ ਅੱਗੇ ਦੀ ਰਣਨੀਤੀ ਬਣਾਈ ਜਾਏਗੀ, ਜੋ ਕਿ ਅੱਗੇ ਦਾ ਪ੍ਰੋਸੈਸ ਨੂੰ ਕਿਵੇਂ ਚਲਾਉਣਾ ਹੈ, ਸਭ ਦੇ ਸਾਥ ਔਰ ਸਹਿਯੋਗ ਨਾਲ ਚਲਾਇਆ ਜਾਏਗਾ। ਇਸ ਕਰਕੇ ਨਾ ਜਿਹੜੇ ਵੀ ਫਾਜ਼ਿਲਕਾ ਡਿਸਟ੍ਰਿਕਟ ਦੇ ਆਸ-ਪਾਸ ਨੇੜੇ ਅਬੋਹਰ, ਜਲਾਲਾਬਾਦ, ਲਾਧੂਕਾ ਔਰ ਅਰਨੀਵਾਲਾ, ਜਿਹੜੇ ਵੀ ਸਾਥੀ ਨੇੜੇ ਵਾਲੇ ਅੱਜ ਜ਼ਰੂਰ ਪਹੁੰਚੋ, ਜੋ ਕਿ ਇਸ ਪ੍ਰੋਸੈਸ ਨੂੰ ਆਪਾਂ ਲਾਸਟ ਇੱਥੇ ਕਰਾਂਗੇ। ਉਸ ਤੋਂ ਬਾਅਦ ਅੱਗੇ ਮੀਟਿੰਗਾਂ ਜੋ ਕਿ ਬਠਿੰਡੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਨਾ ਅੱਜ ਜੋ ਮੀਟਿੰਗ ਫਾਜ਼ਿਲਕਾ ਵਿੱਚ ਲਾਸਟ ਹੈ, ਇਸ ਮੀਟਿੰਗ ਵਿੱਚ ਤੁਸੀਂ ਸਾਰੇ ਪਹੁੰਚੋ ਤੇ ਆਪਣੇ ਵਿਚਾਰ ਦੱਸੋ। ਜਿਹੜੇ ਵੀ ਗਰੁੱਪ ਵਿੱਚ ਅਜੇ ਐਡ ਨਹੀਂ ਹੋ, ਨੀਚੇ ਨੰਬਰ ਚੱਲ ਰਿਹਾ ਮੇਰਾ, ਇਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਗਰੁੱਪ ਵਿੱਚ ਤੁਹਾਨੂੰ ਐਡ ਕੀਤਾ ਜਾਵੇਗਾ ਔਰ ਜੋ ਵੀ ਗਰੁੱਪ ਵਿੱਚ ਕੋਈ ਵੀ ਗੱਲਬਾਤ ਆਉਂਦੀ ਜਾਂ ਕੋਈ ਵੀ ਧਰਨਾ ਜਾਂ ਮੀਟਿੰਗ ਆਉਂਦੀ, ਤੁਹਾਨੂੰ ਗਰੁੱਪ ਵਿੱਚ ਜ਼ਰੂਰ ਦੱਸਿਆ ਜਾਇਆ ਕਰੇਗਾ। ਇਸ ਕਰਕੇ ਜਿਹੜੇ ਵੀ ਅਜੇ ਗਰੁੱਪ ਵਿੱਚ ਨਹੀਂ ਐਡ, ਉਹ ਗਰੁੱਪ ਵਿੱਚ ਐਡ ਹੋ ਜਾਓ ਔਰ ਜਿਹੜੇ ਵੀ ਤੁਹਾਡੇ ਲਿੰਕ ਵਿੱਚ ਉਹਨਾਂ ਤੱਕ ਲਿੰਕ ਨੂੰ ਭੇਜੋ ਔਰ ਗਰੁੱਪ ਵਿੱਚ ਵੀ ਉਹਨਾਂ ਨੂੰ ਵੱਧ ਤੋਂ ਵੱਧ ਐਡ ਕਰਾਓ, ਜੋ ਕਿ ਗਿਣਤੀ ਨੂੰ ਵੱਧ ਤੋਂ ਵੱਧ ਅੱਗੇ ਵਧਾਇਆ ਜਾ ਸਕੇ।
ਇਹ ਸੰਘਰਸ਼ ਅੱਜ ਵੀ ਲੜਨਾ ਪੈਣਾ ਹੈ, ਕੱਲ੍ਹ ਵੀ ਲੜਨਾ ਪੈਣਾ ਹੈ। ਔਰ ਜੋ ਪਿਛਲੀਆਂ ਪੋਸਟਾਂ ਦੀ ਗੱਲ ਕੀਤੀ ਜਾਵੇ 5994 ਦੀ, ਉਹ ਕਾਂਗਰਸ ਦੇ ਟਾਈਮ ਦੀਆਂ ਸੀ। ਇਸ ਕਰਕੇ ਜੋ ਹੁਣ ਆਪਾਂ ਪੋਸਟਾਂ ਅਜੇ ਤੱਕ ਨਹੀਂ ਨਵੀਆਂ ਆਈਆਂ, ਇਸ ਕਰਕੇ ਜੋ ਆਮ ਆਦਮੀ ਨੇ ਅਜੇ ਤੱਕ ਪੋਸਟਾਂ ਨਵੀਆਂ ਨਹੀਂ ਦਿੱਤੀਆਂ। ਕੱਲ੍ਹ ਜਿਵੇਂ ਇੱਕ 2364 ਦੀ ਵਾਇਰਲ ਹੋ ਰਹੀ ਸੀ ਵੀਡੀਓ, ਜੋ ਕਿ ਕੱਲ੍ਹ ਉਹਨਾਂ ਸਟੇਸ਼ਨ 'ਚ ਲਈ, ਕਿਉਂਕਿ ਉਹਨਾਂ ਦਾ ਧਰਨਾ ਸੀ ਔਰ ਜੋ ਕਿ ਉਹਨਾਂ ਕੱਲ੍ਹ ਆਪਣੀ ਗਿਣਤੀ ਔਰ SCERT ਦਫ਼ਤਰ ਜਾ ਕੇ ਘੇਰਿਆ ਸੀ ਉਹਨਾਂ। ਇਹ ਸਭ ਦੇ ਸਹਿਯੋਗ ਔਰ ਸਾਥ ਨਾਲ ਹੀ ਹੋਣਾ। ਇਸ ਕਰਕੇ ਸਾਰੇ ਜਣੇ ਅੱਜ ਤੁਸੀਂ ਫਾਜ਼ਿਲਕਾ 11 ਵਜੇ ਪ੍ਰਤਾਪ ਬਾਗ ਜ਼ਰੂਰ ਪਹੁੰਚੋ ਔਰ ਜੋ ਕਿ ਯੂਨੀਅਨ ਵਾਲੇ ਉਹਨਾਂ ਦੇ ਵਿਚਾਰ ਸੁਣੋ, ਜੋ ਕਿ ਅੱਗੇ ਦੀ ਰਣਨੀਤੀ ਔਰ ਅੱਗੇ ਦੇ ਪ੍ਰੋਸੈਸ ਬਾਰੇ ਚਲਾਇਆ ਜਾ ਸਕੇ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਹੈ। ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਔਰ ਫਾਜ਼ਿਲਕਾ 11 ਵਜੇ ਪ੍ਰਤਾਪ ਬਾਗ ਜ਼ਰੂਰ ਤੁਸੀਂ ਪਹੁੰਚੋ ਔਰ ਜੋ ਆਪਣੇ ਵਿਚਾਰ ਦੱਸੋ ਔਰ ਯੂਨੀਅਨ ਵਾਲੇ ਦੇ ਵਿਚਾਰ ਸੁਣੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਕਿਉਂਕਿ ਸੰਘਰਸ਼ ਅੱਜ ਵੀ ਲੜਨਾ ਪੈਣਾ ਹੈ, ਕੱਲ੍ਹ ਵੀ ਲੜਨਾ ਪੈਣਾ ਹੈ। ਜਿਹੜਾ ਸੰਘਰਸ਼ ਲੜਦੇ ਆ ਹਮੇਸ਼ਾ ਲਈ ਇੱਕ ਨਾ ਇੱਕ ਦਿਨ ਜ਼ਰੂਰ ਜਿੱਤਾ ਜਾਂਦਾ ਹੈ। ਉਹ ਜਿੱਤਾ ਕਿਵੇਂ ਜਾਵੇਗਾ? ਤੁਹਾਡੇ ਸਭ ਦੇ ਸਾਥ ਨਾਲ ਔਰ ਤੁਹਾਡੇ ਸਭ ਦੇ ਸਹਿਯੋਗ ਨਾਲ। ਇਸ ਕਰਕੇ ਤੁਸੀਂ ਅੱਜ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਨਾ, ਜੋ ਘਰਾਂ ਵਿੱਚ ਬੈਠੇ ਉਹਨਾਂ ਤੱਕ ਆਵਾਜ਼ ਪਹੁੰਚ ਸਕੇ, ਕਿਉਂਕਿ ਉਹਨਾਂ ਨੂੰ ਇਸ ਪ੍ਰੋਸੈਸ ਦਾ ਪਤਾ ਲੱਗ ਸਕੇ ਕਿ ਯੂਨੀਅਨ ਵਾਲੇ ਇਸ ਪ੍ਰੋਸੈਸ ਨੂੰ ਚਲਾ ਰਹੇ ਨੇ ਔਰ ਨਵੀਆਂ ਪੋਸਟਾਂ ਦੀ ਮੰਗ ਕਰ ਰਹੇ ਨੇ। ਟੈਟ ਪਾਸ ਵਾਸਤੇ ਤੁਸੀਂ ਇਸ ਲਿੰਕ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਨਾ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।